ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਦੀ ਜਿੱਤ ਯਕੀਨੀ ਕਰਨ ਲਈ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕਪੂਰਥਲਾ ਵਿਖੇ ਕਾਂਗਰਸ ਪਾਰਟੀ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਅਤੇ ਵਾਰਡ 1 ਦੀ ਕੌਂਸਲਰ ਵੀਨਾ ਸਲਵਾਨ ਦੇ ਨਿਵਾਸ ਸਥਾਨ ਸਥਾਨਕ ਬਿਮਲਾ ਇਨਕਲੇਵ ਵਿਖੇ ਕਾਂਗਰਸ ਪਾਰਟੀ ਦੀ ਅਹਿਮ ਮੀਟਿੰਗ ਕੀਤੀ। ਦੇਸ਼ ਦੀ ਹੋਣ ਵਾਲੀਆਂ 18ਵੀਂ ਲੋਕ ਸਭਾ ਚੋਣਾਂ ਤਹਿਤ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਦੀ ਜਿੱਤ ਯਕੀਨੀ ਕਰਨ ਲਈ ਕਾਂਗਰਸ ਪਾਰਟੀ ਤੂਫਾਨੀ ਪੱਧਰ ਤੇ ਘਰ ਘਰ ਮੀਟਿੰਗਾਂ ਕਰ ਰਹੀ ਹੈ, ਜਿਸ ਦੇ ਤਹਿਤ ਹਲਕਾ ਕਪੂਰਥਲਾ ਵਿਖੇ ਕਾਂਗਰਸ ਪਾਰਟੀ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਅਤੇ ਵਾਰਡ ਨੰਬਰ 1 ਦੀ ਕੌਂਸਲਰ ਵੀਨਾ ਸਲਵਾਨ ਦੇ ਨਿਵਾਸ ਸਥਾਨ ਸਥਾਨਕ ਬਿਮਲਾ ਇਨਕਲੇਵ ਵਿਖੇ ਕਾਂਗਰਸ ਪਾਰਟੀ ਦੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਮੀਟਿੰਗ 'ਚ ਆਈ ਜਨਤਾ ਨੂੰ ਆਪਣੇ ਸੰਬੋਧਨ ਦੌਰਾਨ ਰਾਣਾ ਨੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਕਾਂਗਰਸ ਲਿਆਉਣ ਦੀ ਅਪੀਲ ਕੀਤੀ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਕਿ ਇਲੈਕਸ਼ਨ ਦੇ ਸਬੰਧ ਦੇ ਵਿੱਚ ਅੱਜ ਰਾਣਾ ਜੀ ਇੱਥੇ ਆਏ ਆ, ਕਿਉਂਕਿ ਕਾਰਨ ਇਹ ਆ ਕਿ ਆਪਾਂ ਸਾਰਿਆਂ ਨੇ ਹਮੇਸ਼ਾ ਇੱਕ ਪਰਿਵਾਰ ਵਾਂਗਰ ਹੀ ਫੈਸਲਾ ਲਿਆ। ਜਦੋਂ ਮੇਰੀ ਧਰਮ ਪਤਨੀ ਨੂੰ ਐਮਸੀ ਦੀ ਟਿਕਟ ਮਿਲੀ ਰਾਣਾ ਜੀ ਵੱਲੋਂ, ਤੇ ਤੁਸੀਂ ਸਾਰਿਆਂ ਨੇ ਪਰਿਵਾਰ ਵਾਂਗਰ ਸਤਿਕਾਰ ਦਿੱਤਾ। ਸੋ ਉਸ ਚੀਜ਼ ਦਾ ਮੇਰਾ ਪਰਿਵਾਰ ਸਾਰੀ ਜ਼ਿੰਦਗੀ ਤੁਹਾਡਾ ਰਿਣੀ ਰਹੂਗਾ, ਕਿਉਂਕਿ ਗੱਲ ਇਹ ਆ।
ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਵੀਰੋ, ਮਾਤਾਓ, ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਪਹਿਲੀ ਗੱਲ, ਆਪਾਂ ਜਿਸ ਘਰ 'ਚ ਬੈਠੇ ਆ ਉਹਦੀ ਕਰੀਏ। ਦੀਪਕ ਸਲਵਾਨ ਬਿਲਕੁਲ ਨਹੀਂ ਚਾਹੁੰਦਾ ਸੀਗਾ ਕਿ ਇਹਦੀ ਧਰਮ ਪਤਨੀ ਇਲੈਕਸ਼ਨ ਲੜੇ, ਲੇਕਿਨ ਵੀਨੂ ਸਲਵਾਨ ਲੜੀ ਔਰ ਉਹਨੇ ਇਸ ਆਪਣੇ ਇਲਾਕੇ ਨੂੰ ਸਮਝਿਆ, ਸਮਝ ਕੇ ਇਸ ਇਲਾਕੇ ਦੇ ਕੰਮ ਕਰਾਏ। ਔਰ ਦੀਪਕ ਸਲਵਾਨ ਤੁਹਾਡੇ 'ਚ ਵਿਚਰਿਆ ਔਰ ਮੈਨੂੰ ਇਹਦਾ ਤਰੀਕਾ ਸਹੀ ਲੱਗਾ। ਮੈਂ ਕਿਹਾ, ਭਾਈ, ਇਹ ਉਹ ਬੱਚਾ ਜਿਹੜਾ ਕਾਂਗਰਸ ਨੂੰ ਵੀ ਮਜ਼ਬੂਤ ਕਰੇਗਾ। ਘਰੇ ਤਾਂ ਬੱਚੇ ਪੈਦਾ ਹੋ ਜਾਂਦੇ ਆ, ਲੇਕਿਨ ਸਮਾਜ ਦੇ ਵਿੱਚ ਬੱਚੇ ਪੋਲੀਟੀਕਲੀ ਜਾਂ ਜਿਸ ਕਿੱਤੇ 'ਚ ਤੁਸੀਂ ਹੈਗੇ, ਉਹ 'ਚ ਬੱਚੇ ਪੈਦਾ ਕਰਨੇ ਚਾਹੀਦੇ ਆ। ਜੇ ਹੁਣ ਅਸੀਂ ਸਿਆਸਤ 'ਚ ਹੈ, ਅਸੀਂ ਹਮੇਸ਼ਾ ਬੈਠੇ ਨਹੀਂ ਰਹਿਣਾ। ਹਰ ਚੀਜ਼ ਦੀ ਇੱਕ ਅਖੀਰ ਹੁੰਦੀ ਆ, ਉਹਦੇ ਬਾਅਦ ਸੁੰਨਾਪਨ ਨਹੀਂ ਹੋਣਾ ਚਾਹੀਦਾ। ਸੋ ਮੈਨੂੰ ਖੁਸ਼ੀ ਵੀ ਮਿਲਦੀ ਆ ਕਿ ਆਪਾਂ ਬੱਚੇ ਪੈਦਾ ਕੀਤੇ।
ਦੀਪਕ ਸਲਵਾਨ ਦੀ ਗੱਲ ਕਰ ਲਓ, ਕਰਨ ਮਹਾਜਨ ਆ, ਇਹਦੀ ਗੱਲ ਕਰ ਲਓ, ਆਜਾ ਜਤਨ ਆ, ਬਹੁਤ ਪਿਆਰ, ਨਾਰਾਇਣ ਸਾਡਾ ਬਹੁਤ ਪਿਆਰਾ ਬੱਚਾ ਜੀ, ਇਹਦਾ ਮੁੰਡਾ ਜਤਨ ਆ, ਹੋਰ ਬਹੁਤ ਨੇ। ਜਿਸ ਪਿੰਡ 'ਚ, ਜਿਸ ਇਲਾਕੇ 'ਚ, ਇੱਥੇ ਹੀ ਨਹੀਂ, ਸਾਰੇ ਪੰਜਾਬ 'ਚ ਜੇ ਕੋਈ ਮੈਨੂੰ ਅੱਛਾ ਬੱਚਾ ਮਿਲਦਾ, ਮੈਂ ਉਹ ਸੀਨੇ ਨਾਲ ਲਾਉਣਾ। ਮੈਂ ਚਾਹੁੰਦਾ ਕਿ ਉਹ ਅੱਗੇ ਵਧੇ ਔਰ ਸਮਾਜ ਦੀ ਸੇਵਾ ਕਰੇ, ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੇ। ਤੇ ਗੱਲ ਹੁਣ 18ਵੀਂ ਲੋਕ ਸਭਾ ਦੀ ਹੈ। ਇਹਦੇ ਨਾਲੋਂ ਪਹਿਲਾਂ ਮੈਂ ਨਾ 2017 ਤੋਂ ਲੈ ਕੇ 22 ਵਾਲੀ ਗੱਲ ਕਰਨਾ ਚਾਹੂੰਗਾ। ਉਹ ਰਾਜ ਕਈਆਂ ਗੱਲਾਂ 'ਚ ਚੰਗਾ ਸੀ, ਲੇਕਿਨ ਇੱਕੋ ਗੱਲ 'ਚ ਅਸੀਂ ਮਾਰ ਖਾਧੀ ਕਿ ਸਾਡਾ ਮੁੱਖ ਮੰਤਰੀ ਘਰੋਂ ਨਹੀਂ ਨਿਕਲਿਆ। ਅਫਸਰਾਂ ਨੇ ਫੈਸਲੇ ਲਏ ਜਿਹੜੇ ਗਲਤ ਹੋਏ। ਲੋਕਾਂ ਨੇ ਸਾਨੂੰ 17 'ਚ ਇਸ ਲਈ ਚੁਣਿਆ ਸੀ ਕਿ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੀ ਸਰਕਾਰ ਬੇਅਦਬੀ ਹੋਈ।